ਸਪੈਸ਼ਲ ਸੈਸ਼ਨ ਇਸ ਮਾਮਲੇ ਦੇ ਵਿੱਚ ਸਾਫ਼ ਤੌਰ ਦੇ ਉੱਤੇ ਹੋ ਰਿਹਾ ਵੀ ਜਿਹੜਾ ਬੱਚਾ ਜਨਮ ਲੈਂਦਾ, ਉਹਨੂੰ ਇਦਾਂ ਨਹੀਂ ਸਿਟੀਜ਼ਨਸ਼ਿਪ ਮਿਲੂਗੀ। ਇਹ ਜਾਇਜ਼ ਨਹੀਂ ਆ ਕਿ ਇੱਕ ਜੱਜ ਪਾਲਿਸੀ ਨੂੰ ਪੂਰੇ ਦੇਸ਼ ਦੇ ਵਿੱਚ ਹੀ ਰੋਕ ਦੇਵੇ। ਉਹਨਾਂ ਬੱਚਿਆਂ ਨੂੰ ਅਮਰੀਕਾ ਦੀ ਸਿਟੀਜ਼ਨਸ਼ਿਪ ਮਿਲਣੀ ਆ ਔਰ ਇਹ 1898 ਤੋਂ ਐਸੇ ਤਰੀਕੇ ਨਾਲ ਚੱਲਿਆ ਆ ਰਿਹਾ। ਅਮਰੀਕਾ ਦੇ ਜਿਹੜਾ ਲਾ ਆ, ਜਿਹੜੀ ਜੁਰਿਸਡਿਕਸ਼ਨ ਆ, ਉਹਦੇ ਅੰਡਰ ਆਉਂਦੀ ਆ ਇਹ ਚੀਜ਼ ਜਾਂ ਨਹੀਂ ਆਉਂਦੀ। ਸੁਪਰੀਮ ਕੋਰਟ ਇੱਕ ਸਪੈਸ਼ਲ ਸੈਸ਼ਨ ਕਰ ਰਹੀ ਹੈ, ਜਿਹਦੇ ਵਿੱਚ ਪ੍ਰੈਜ਼ੀਡੈਂਟ ਟਰੰਪ ਦੀ ਜਿਹੜੀ ਕੋਸ਼ਿਸ਼ ਆ ਕਿ ਆਟੋਮੈਟਿਕ ਯੂਐਸ ਸਿਟੀਜ਼ਨਸ਼ਿਪ ਨੂੰ ਬੈਨ ਕਰ ਦਿੱਤਾ ਜਾਵੇ ਉਹਨਾਂ ਬੱਚਿਆਂ ਦੇ ਲਈ ਜਿਨ੍ਹਾਂ ਦਾ ਜਨਮ ਅਨਡਾਕੂਮੈਂਟਡ ਇਮੀਗ੍ਰੈਂਟਸ ਦੇ ਹੁੰਦਾ ਆ ਜਾਂ ਜਿਹੜੇ ਫੋਰਨ ਵਿਜ਼ਿਟਰ ਕੋਈ ਆਏ ਆ, ਉਹਨਾਂ ਦੇ ਜਿਹੜਾ ਜਨਮ ਹੁੰਦਾ ਉਹਨੂੰ ਰੋਕ ਦਿੱਤਾ ਜਾਵੇ। ਹੁਣ ਅਦਾਲਤ ਫੈਸਲਾ ਕਰੂਗੀ। ਸਪੈਸ਼ਲ ਸੈਸ਼ਨ ਇਸ ਮਾਮਲੇ ਦੇ ਵਿੱਚ ਸਾਫ਼ ਤੌਰ ਦੇ ਉੱਤੇ ਹੋ ਰਿਹਾ। ਜਿਹੜੀ ਕੋਰਟ ਆ, ਇਹ ਡਾਇਰੈਕਟਲੀ ਡਿਸਾਈਡ ਨਹੀਂ ਕਰ ਰਹੀ ਕਿ ਟਰੰਪ ਦੀ ਜਿਹੜੀ ਪਾਲਿਸੀ ਆ ਇਹ ਲੀਗਲ ਆ ਜਾਂ ਪਹਿਲਾਂ ਇਹ ਡਿਸਾਈਡ ਕਰਨਗੇ ਕਿ ਜਿਹੜੀ ਲੋਅਰ ਕੋਰਟ ਦਾ ਆਰਡਰ ਆ, ਇਹਨੂੰ ਪਾਲਿਸੀ ਨੂੰ ਬਲੌਕ ਕਰਨ ਦਾ, ਇਹਨੂੰ ਲਿਮਟ ਕਰ ਦੇਣਾ ਚਾਹੀਦਾ ਜਾਂ ਇਹਨੂੰ ਹਟਾ ਦੇਣਾ ਚਾਹੀਦਾ, ਕਿਉਂਕਿ ਰਾਸ਼ਟਰਪਤੀ ਟਰੰਪ ਨੇ ਐਗਜ਼ੀਕਿਊਟਿਵ ਆਰਡਰ ਦੇ ਦਿੱਤੇ, ਕਾਰਜਕਾਰੀ ਆਦੇਸ਼ ਜਾਰੀ ਕਰਤੇ ਵੀ ਜਿਹੜਾ ਬੰਦਾ ਵੀ ਇੱਥੇ ਜਿਹੜਾ ਬੱਚਾ ਜਨਮ ਲੈਂਦਾ, ਉਹਨੂੰ ਇਦਾਂ ਨਹੀਂ ਸਿਟੀਜ਼ਨਸ਼ਿਪ ਮਿਲੂਗੀ। ਵੀ ਬਹੁਤ ਸਾਰੇ ਲੋਕ ਤੇ ਇਸੇ ਕਰਕੇ ਹੀ ਇੱਥੇ ਆ ਜਾਂਦੇ ਵੀ ਬੱਚੇ ਦਾ ਜਨਮ ਹੋ ਜੇ ਤੇ ਉਹ ਇੱਥੇ ਦਾ ਸਿਟੀਜ਼ਨ ਹੋ ਜਾਵੇ। ਵੀ ਉਹ ਲੋਅਰ ਕੋਰਟ ਨੇ ਬਲੌਕ ਕਰਤਾ। ਹੁਣ ਪਹਿਲਾਂ ਕੋਰਟ ਦਾ ਸਪੈਸ਼ਲ ਸੈਸ਼ਨ ਇਹ ਫੈਸਲਾ ਕਰੂਗਾ ਵੀ ਉਹ ਜਿਹੜਾ ਉਹਨਾਂ ਨੇ ਬਲੌਕ ਕੀਤਾ, ਉਹਦਾ ਕੀ ਕਰਨਾ ਹੈ। ਜਿਹੜੀ ਇਹਦੀ ਹੁਣ ਸਵਾਲ ਇਹ ਆ ਵੀ ਕੀ ਪੂਰੇ ਨੇਸ਼ਨ ਦੇ ਵਿੱਚ ਹੀ, ਪੂਰੇ ਅਮਰੀਕਾ ਦੇ ਵਿੱਚ ਹੀ ਇਹਨੂੰ ਲਾਗੂ ਕੀਤਾ ਜਾ ਸਕਦਾ? ਟਰੰਪ ਦੀ ਟੀਮ ਇਹ ਕਹਿੰਦੀ ਆ ਕਿ ਇਹ ਜਾਇਜ਼ ਨਹੀਂ ਆ ਕਿ ਇੱਕ ਜੱਜ ਪਾਲਿਸੀ ਨੂੰ ਪੂਰੇ ਦੇਸ਼ ਦੇ ਵਿੱਚ ਹੀ ਰੋਕ ਦੇਵੇ। ਉਹ ਚਾਹੁੰਦੇ ਆ ਕਿ ਜੇ ਦੇਸ਼ 'ਚ ਰੋਕਣਾ ਤਾਂ ਫਿਰ ਸੁਪਰੀਮ ਕੋਰਟ ਕਰੇ ਕੁਛ, ਤੇ ਜੇ ਸੁਪਰੀਮ ਕੋਰਟ ਆ, ਉਹ ਜੱਜ ਦੀਆਂ ਪਾਵਰਾਂ ਨੂੰ ਉਹਨੂੰ ਕਰੇ, ਜਿਹੜਾ ਆਪਣੇ ਲਿਮਟ ਕਰੇ ਉਹਨਾਂ ਪਾਵਰਾਂ ਨੂੰ, ਉਹ ਡਿਸਾਈਡ ਕਰੇ ਇਹਦੇ ਉੱਤੇ। ਜੇ ਰਾਸ਼ਟਰਪਤੀ ਟਰੰਪ ਇਸ ਮਾਮਲੇ ਦੇ ਵਿੱਚ ਕੋਰਟ ਜਿੱਤ ਜਾਂਦੇ ਆ ਸੁਪਰੀਮ ਕੋਰਟ ਤੋਂ, ਸਰਕਾਰ ਨੂੰ ਜਿਹੜੀ ਸਿਟੀਜ਼ਨਸ਼ਿਪ ਤੋਂ ਬੰਦ ਕਰਨਾ ਪੈਣਾ ਜਿਹੜੇ ਨਿਆਣੇ ਅਮਰੀਕਾ ਦੇ ਵਿੱਚ ਜਨਮ ਲੈਂਦੇ ਆ ਜਾਂ ਜਿਹੜੇ ਉਹਨਾਂ ਦੇ ਜਨਮ ਲੈਂਦੇ ਜਿਹੜੇ ਨਾ ਜਿਨ੍ਹਾਂ ਕੋਲੇ ਗ੍ਰੀਨ ਕਾਰਡ ਆ ਤੇ ਨਾ ਸਿਟੀਜ਼ਨਸ਼ਿਪ ਆ, ਉਹਨਾਂ ਦੇ ਬੱਚੇ ਨਹੀਂ ਬਣਨਗੇ। ਹੁਣ ਜਿਹੜੀ 14th amendment ਆ, ਇਹ ਕਹਿੰਦੀ ਆ ਕਿ ਕਿਸੇ ਦਾ ਵੀ ਅਮਰੀਕਾ ਦੀ ਧਰਤੀ ਦੇ ਉੱਤੇ ਜਨਮ ਹੋਇਆ, ਇਸ ਗੱਲ ਦਾ ਕੋਈ ਅਰਥ ਨਹੀਂ ਆ ਕਿ ਉਹਦੇ ਮਾਪੇ ਜਿਹੜੇ ਉਹਦੇ ਸਿਟੀਜ਼ਨ ਆ, ਗ੍ਰੀਨ ਕਾਰਡ ਆ ਜਾਂ ਅਨਡਾਕੂਮੈਂਟਡ ਆ ਜਾਂ ਕੁਝ ਵੀ ਆ, ਇਹਦਾ ਕੋਈ ਮਤਲਬ ਨਹੀਂ। ਉਹਨਾਂ ਬੱਚਿਆਂ ਨੂੰ ਅਮਰੀਕਾ ਦੀ ਸਿਟੀਜ਼ਨਸ਼ਿਪ ਮਿਲਣੀ ਆ ਔਰ ਇਹ 1898 ਤੋਂ ਐਸੇ ਤਰੀਕੇ ਨਾਲ ਚੱਲਿਆ ਆ ਰਿਹਾ।
ਰਾਸ਼ਟਰਪਤੀ ਟਰੰਪ ਇਹ ਕਹਿੰਦੇ ਆ, ਉਹਨਾਂ ਦਾ ਜਿਹੜੀ ਦਲੀਲ ਆ ਜਾਂ ਉਹਨਾਂ ਦਾ ਜਿਹੜਾ ਲੌਜਿਕ ਆ ਕਿ 14th amendment ਠੀਕ ਆ, ਸੰਵਿਧਾਨ ਨੇ 1898 ਦੇ ਵਿੱਚ ਇਹ ਕਹਿ ਦਿੱਤਾ, ਪਰ ਸੰਵਿਧਾਨ ਉਹਨਾਂ ਬੰਦਿਆਂ ਦੇ ਉੱਤੇ ਲਾਗੂ ਹੁੰਦਾ ਜਿਹੜੇ ਅਮਰੀਕਾ ਦੇ ਸਿਟੀਜ਼ਨ। ਜਿਹੜਾ ਬੰਦਾ ਅਮਰੀਕਾ ਦਾ ਸਿਟੀਜ਼ਨ ਹੀ ਨਹੀਂ, ਜਿਹਦੇ ਕੋਲੇ ਗ੍ਰੀਨ ਕਾਰਡ ਹੀ ਨਹੀਂ, ਜਿਹਦੇ ਕੋਲੇ ਲੀਗਲ ਸਟੇਟਸ ਹੀ ਨਹੀਂ, ਜਿਹੜਾ ਵਰਕਰ ਹੀ ਨਹੀਂ, ਕੁਝ ਹੈ ਹੀ ਨਹੀਂ, ਉਹਦੇ ਤੇ ਅਮਰੀਕਾ ਦਾ ਸੰਵਿਧਾਨ ਕਿਵੇਂ ਲਾਗੂ ਹੋਊਗਾ? ਤੇ ਜੇ ਉਹਦੇ ਤੇ ਲਾਗੂ ਨਹੀਂ ਹੁੰਦਾ, ਇਹਦਾ ਮਤਲਬ ਆ ਕਿ ਉਹਨੂੰ ਉਹਦੇ ਬੱਚਿਆਂ ਨੂੰ ਸਿਟੀਜ਼ਨਸ਼ਿਪ ਨਹੀਂ ਮਿਲਣੀ ਚਾਹੀਦੀ। ਸੋ ਇਹ ਹੁਣ ਕੋਰਟ ਨੇ ਦੇਖਣਾ ਵੀ ਜੋ ਰਾਸ਼ਟਰਪਤੀ ਟਰੰਪ ਕਹਿ ਰਹੇ ਗੱਲ ਉਹ ਠੀਕ ਆ, ਇਹ ਰਾਸ਼ਟਰਪਤੀ ਦੇ ਜਾਂ ਕੀ ਇਹ ਅਮਰੀਕਾ ਦੇ ਜਿਹੜਾ ਲਾ ਆ, ਜਿਹੜੀ ਜੁਰਿਸਡਿਕਸ਼ਨ ਆ, ਉਹਦੇ ਅੰਡਰ ਆਉਂਦੀ ਆ ਇਹ ਚੀਜ਼, ਇਹ ਬੱਚੇ ਜਾਂ ਨਹੀਂ ਆਉਂਦੇ। ਸੋ ਬਹੁਤੇ ਜਿਹੜੇ ਕਾਨੂੰਨੀ ਮਾਹਰ ਨੇ ਉਹ ਰਾਸ਼ਟਰਪਤੀ ਟਰੰਪ ਦੇ ਇਹਨਾਂ ਕਾਰਜਕਾਰੀ ਆਦੇਸ਼ਾਂ ਦੇ ਨਾਲ ਸਹਿਮਤ ਨਹੀਂ ਆ। ਉਹ ਕਹਿੰਦੇ ਜਿੰਨੀ ਕੁ ਸਾਨੂੰ ਕਾਨੂੰਨ ਦੀ ਸਮਝ ਆ, ਇਦਾਂ ਨਹੀਂ ਹੁੰਦਾ, ਇਹ ਇੰਨੇ ਸਾਲਾਂ ਤੋਂ ਚੱਲਿਆ ਆ ਰਿਹਾ, ਪਰ ਹੁਣ ਇਹ ਜਿਹੜੀ ਸਪੈਸ਼ਲ ਕੋਰਟ ਆ ਉਹ ਫੈਸਲਾ ਕਰੂਗੀ ਇਸ ਮਾਮਲੇ ਦੇ ਉੱਤੇ ਕੀ ਕਰਨਾ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।